ਇਸ ਅਗਨੀ ਦੇ ਵਿਚਕਾਰ ਬਾਬਾ ਜੀ ਜਿਹੜਾ ਆਪਣਾ ਤਪ ਆ ਉਹ ਕਰ ਰਹੇ ਨੇ ਔਰ ਪਿੰਡ ਵਾਸੀ, ਨਗਰ ਵਾਸੀ, ਜਿਹੜੀਆਂ ਸੰਗਤਾਂ ਉਹ ਵੀ ਇੱਥੇ ਮੌਜੂਦ ਨੇ।
ਇਹਨਾਂ ਨੇ ਗਿਆਰਾਂ ਬਾਰਾਂ ਸਾਲ ਰੋਟੀ ਨਹੀਂ ਖਾਧੀ, ਤਪ ਕਰਦੇ ਆ। ਵੇਖੋ, ਤੁਹਾਡੇ ਸਾਹਮਣੇ ਤਪ ਕਰਨ ਦੇ, ਨੰਗੀ ਪੈਰੀ ਨਹੀਂ ਖਲੋਤਾ ਜਾਣ ਡਿਆ।
ਅੱਜ ਅਸੀਂ ਪਿੰਡ ਕਲਰਾ ਵਿਖੇ ਪਹੁੰਚੇ ਹਾਂ, ਜੋ ਕਿ ਗੜ੍ਹਦੀਵਾਲਾ ਦੇ ਨਜ਼ਦੀਕ ਪੈਂਦਾ ਹੈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਔਰ ਮੈਂ ਹਰਦਿੰਦਰਦੀਪ, ਕੈਮਰਾ ਪਰਸਨ ਪ੍ਰਭਜੋਤ ਦੇ ਨਾਲ। ਔਰ ਅੱਜ ਇੱਕ ਵੱਖਰੀ ਚੀਜ਼ ਜਿਹੜੀ ਉਹ ਲੈ ਕੇ ਤੁਹਾਡੇ ਤੋਂ ਆ ਰਹੇ ਹਾਂ, ਕਿਉਂਕਿ ਸੁਣਿਆ ਹੈ ਕਿ ਜਿਹੜੀ ਆ ਪੰਜਾਬ ਆ ਉਹ ਪੀਰਾਂ ਫਕੀਰਾਂ ਦੀ ਧਰਤੀ ਰਹੀ ਆ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਔਰ ਇਹਦੇ ਵਿੱਚ ਮਹਾਤਮਾਵਾਂ ਵੱਲੋਂ ਕਈ ਤਰ੍ਹਾਂ ਦੇ ਅਜਿਹੇ ਇਹ ਕੋਈ ਕਰਮ ਕੀਤੇ ਜਾਂਦੇ ਨੇ ਜੋ ਕਿ ਸਾਨੂੰ ਸੁਰੱਖਿਅਤ ਰੱਖਣ ਲਈ, ਸਮਾਜ ਨੂੰ ਸੁਰੱਖਿਅਤ ਰੱਖਣ ਲਈ ਕੋਈ ਨਾ ਕੋਈ ਜਿਹੜੀ ਪਹਿਲ ਕਦਮੀ ਕੀਤੀ ਜਾਂਦੀ। ਅੱਜ ਭਖਦੀ ਗਰਮੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਧੂਣੇ ਜਿਹੜੇ ਆ ਉਹਨਾਂ ਦਾ ਦ੍ਰਿਸ਼ ਇੱਥੇ ਲੱਗਾ ਹੋਇਆ ਹੈ, ਜਿੱਥੇ ਕਿ ਪਾਥੀਆਂ ਜੋ ਆ ਉਹ ਲਗਾ ਦਿੱਤੀਆਂ ਗਈਆਂ ਨੇ, ਨਗਰ ਵਾਸੀ ਵੀ ਇੱਥੇ ਮੌਜੂਦ ਨੇ।
ਪੁਰਸ਼ਾਂ ਵੱਲੋਂ ਕੀਤੀ ਜਾ ਰਹੀ ਹੈ। ਇਹ ਦੇਖ ਸਕਦੇ ਹੋ ਤੁਸੀਂ ਇਸ ਦੀਆਂ ਤਸਵੀਰਾਂ ਕਿ ਸਾਰੇ ਪਾਸੇ, ਔਰ ਦੱਸਿਆ ਜਾ ਰਿਹਾ ਕਿ ਜਿਵੇਂ ਜਿਵੇਂ ਦਿਨ ਬੀਤਦੇ ਜਾਣਗੇ, ਇੱਕੀ ਦਿਨਾਂ ਦੌਰਾਨ ਇਹ ਧੂਣਿਆਂ ਦੀ ਗਿਣਤੀ ਜਿਹੜੀ ਆ ਦਿਨ ਪ੍ਰਤੀ ਦਿਨ ਜਿਹੜੀ ਆ ਉਹ ਵੱਧਦੀ ਜਾਵੇਗੀ।
ਔਰ ਇਹ ਜੋ ਭਖਦੀ ਗਰਮੀ ਦੇ ਵਿੱਚ ਤੇ ਇੰਨਾ ਸੰਤਾਪ ਸਹਿਣ ਕਰਨਾ ਕੋਈ ਆਸਾਨ ਗੱਲ ਨਹੀਂ ਹੁੰਦੀ। ਤੇ ਮੀਰ ਬਾਬਾ ਜੀ ਜੋ ਅੱਜ ਇੱਥੇ ਤਪ ਕਰਨ ਜਾ ਰਹੇ ਨੇ, ਉਸ ਸੰਬੰਧੀ ਜਾਣਕਾਰੀ ਲਵਾਂਗੇ। ਜੈ ਮਸਤਾ ਜੀ। ਹਾਂਜੀ ਬਾਬਾ ਜੀ, ਜਿਹੜਾ ਇਹ ਤਪ ਕਰ ਰਹੇ ਆ, ਇਹ ਕਿੰਨਵੀਂ ਵਾਰ, ਪਹਿਲਾਂ ਵੀ ਕਦੀ ਕੀਤਾ ਹੈ?
ਹਾਂਜੀ ਸਰ ਜੀ, ਇਹ ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ ਤਪ ਇਹ ਬਾਬਾ ਜੀ ਦਾ। ਅਸੀਂ ਬਾਬਾ ਬਾਲਕ ਨਾਥ ਜੀ ਦੇ ਮੰਦਿਰ 'ਤੇ ਸੇਵਾਦਾਰ ਹਾਂ ਅਤੇ ਜੋ ਬਾਬਾ ਜੀ ਦੀ ਮੌਜ, ਉਹ ਪਰਮਾਤਮਾ ਦੀ, ਉਹਦੇ ਹਿਸਾਬ ਨਾਲ ਅਸੀਂ ਇਹ ਤਪ ਕਰਦੇ ਹਾਂ ਅਤੇ ਆਪਣੇ ਸਭ ਦੀ, ਸਾਰੀ ਦੁਨੀਆ ਦੀ ਭਲਾਈ ਵਾਸਤੇ ਕਿ ਪਰਮਾਤਮਾ ਉਹ ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਬਸ ਸਭ 'ਤੇ ਸੁੱਖ ਵਰਤਾਵੇ, ਸਭ ਦੇ ਦੁੱਖ ਦੂਰ ਕਰੇ, ਬਸ ਇਹੀ ਕਰਕੇ ਅਸੀਂ ਇਹ ਤਪ ਕਰਦੇ ਹਾਂ।
ਤੇ ਇੱਕ ਪਾਸਿਓਂ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਇਹ ਪੂਰਾ ਜ਼ੋਰ ਪਾਇਆ ਜਾ ਰਿਹਾ ਕਿ ਜੋ ਇਹ ਗਰਮੀਆਂ ਨੇ, ਔਰ ਪਹਿਲੀ ਵਾਰੀ ਹੋਇਆ ਕਿ ਜੂਨ ਮਹੀਨੇ ਆਪਣੇ ਆਉਣ ਤੋਂ ਪਹਿਲਾਂ ਪਹਿਲਾਂ ਮਈ ਮਹੀਨੇ ਦੇ ਵਿੱਚ ਜ਼ਿਆਦਾ ਗਰਮੀ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਵੀ ਇਹ ਇਹ ਗੱਲ ਕਹਿ ਦਿੱਤੀ ਗਈ ਕਿ ਜਿਹੜੀਆਂ ਛੁੱਟੀਆਂ ਉਹ ਪਹਿਲਾਂ ਕਰਤੀਆਂ ਜਾਣ। ਇਸ ਵਾਰ ਸਾਰੇ ਥਾਵੀਂ ਜਿੰਨੇ ਵੀ ਪ੍ਰਾਈਵੇਟ ਜਾਂ ਸਰਕਾਰੀ ਸੰਸਥਾਵਾਂ ਸੀ ਉਹਦੇ ਵਿੱਚ ਛੁੱਟੀਆਂ ਕਰਤੀਆਂ ਗਈਆਂ, ਲੇਕਿਨ ਭਖਦੀ ਗਰਮੀ ਦੇ ਵਿੱਚ ਇਹ ਤਪ ਕਰਨਾ ਆਸਾਨ ਨਹੀਂ। ਕਿਵੇਂ ਲੱਗਦਾ ਬਾਬਾ ਜੀ, ਕਿਵੇਂ ਹੋ ਜਾਂਦਾ ਹੈ?
ਇਹ ਦੇਖੋ ਜੀ, ਇਹ ਇਹ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਛ ਹੁੰਦਾ ਹੈ। ਜੋ ਅਕਾਲ ਪੁਰਖ ਨੇ ਕਰਾਉਣਾ, ਉਸ ਪਰਮਾਤਮਾ ਨੇ ਉਹ ਆਪ ਹੀ ਕਰਵਾ ਲੈਣਾ, ਅਸੀਂ ਕੁਛ ਨਹੀਂ ਕਰਨ ਯੋਗ।
ਇਹ ਕਿੰਨੇ ਚਿਰ ਦਾ ਬਾਬਾ ਜੀ ਤਪ ਹੋਣਾ?
ਇਹ ਸਾਡਾ ਮਹਾਰਾਜ ਜੀ ਇੱਕੀ ਦਿਨ ਦਾ ਤਪ ਹੋਣਾ। ਹਾਂਜੀ ਹਾਂਜੀ, ਜਿੱਦਾਂ ਜਿੱਦਾਂ ਇਹ ਵਧੀ ਜਾਣਾ, ਉੱਦਾਂ ਉੱਦਾਂ ਇਹ ਧੂਣੇ ਵਧੀ ਜਾਣੇ ਆ। ਇਹ ਬਸ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੁਛ ਹੋ ਰਿਹਾ।
ਤੇ ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਰਮਾਤਮਾ ਸਭ ਦਾ ਭਲਾ ਕਰੇ, ਸੰਗਤ ਉਸ ਪਰਮਾਤਮਾ ਦੇ ਨਾਲ ਜੁੜੇ, ਬਸ ਉਹ ਪਰਮਾਤਮਾ ਦਾ ਨਾਂ ਲਵੇ, ਇਹੀ ਸਾਰਾ ਕੁਛ ਹੈ, ਇਹੀ ਨਾਲ ਦੁਨੀਆ ਦੇ ਜਾਣਾ ਹੈ, ਬਾਕੀ ਹੋਰ ਕੁਛ ਨਹੀਂ ਹੈ। ਬਸ ਇਹੀ ਕਹਿਣਾ ਚਾਹੁੰਦੇ ਅਸੀਂ, ਪਰਮਾਤਮਾ ਸਭ ਦਾ ਭਲਾ ਕਰੇ।
ਸੋ ਪਰਮਾਤਮਾ ਸਭ ਦਾ ਭਲਾ ਕਰੇ, ਇਹੀ ਜੋ ਅਰਦਾਸ ਹੈ ਉਹ ਕਰਨ ਜਾ ਰਹੇ ਆ। ਔਰ ਅਸੀਂ ਕਹਿ ਰਹੇ ਹਾਂ ਕਿ ਅਸੀਂ ਵੀ ਭਾਗਿਆਸ਼ਾਲੀ ਜੋ ਅੱਜ ਇਸ ਜੋ ਇਹਨਾਂ ਨੇ ਅੱਜ ਅ, ਕੰਮ ਉਲੀਕਿਆ ਹੈ, ਉਹਦੇ ਵਿੱਚ ਇੱਥੇ ਅੱਜ ਕਵਰੇਜ ਦੇ ਲਈ ਪਹੁੰਚੇ। ਅੱਜ ਜੋ ਤੁਹਾਨੂੰ ਇਹ ਦਿਖਾ ਰਹੇ ਹਾਂ, ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਭਖਦੀ ਗਰਮੀ ਦੇ ਵਿੱਚ ਜਿਹੜਾ ਕਿ ਇੱਥੇ ਇਸ ਵੇਲੇ ਖੜੇ ਹੋਣਾ ਵੀ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਮੁਸ਼ਕਲ ਹੈ, ਔਰ ਅਗਨੀ ਜੋ ਹੈ ਉਹ ਇਸ ਵੇਲੇ ਪ੍ਰਚੰਡ ਕੀਤੀ ਹੋਈ ਹੈ, ਔਰ ਇਸ ਅਗਨੀ ਦੇ ਵਿਚਕਾਰ ਬਾਬਾ ਜੀ ਜਿਹੜਾ ਆਪਣਾ ਤਪ ਆ ਉਹ ਕਰ ਰਹੇ ਨੇ, ਔਰ ਪਿੰਡ ਵਾਸੀ, ਨਗਰ ਵਾਸੀ, ਜਿਹੜੀਆਂ ਸੰਗਤਾਂ ਉਹ ਵੀ ਇੱਥੇ ਮੌਜੂਦ ਨੇ। ਸੋ ਇਸੇ ਤਰ੍ਹਾਂ ਦੀਆਂ ਇਹ, ਹਰ ਇੱਕ ਤਰ੍ਹਾਂ ਦੀ ਖਬਰ ਜਿਹੜੀ ਉਹ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ, ਜੁੜੇ ਰਹੋ ਸਾਡੇ ਨਾਲ। ਸੋ ਅੱਜ ਅਸੀਂ ਪਿੰਡ ਆਪਣੇ ਨਗਰ ਵਾਸੀ ਜਿਹੜੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਜੋ ਅੱਜ ਤਪ ਸ਼ੁਰੂ ਕੀਤਾ ਗਿਆ ਬਾਬਾ ਜੀ ਵੱਲੋਂ, ਤੇ ਕੀ ਕਹਿਣਾ ਇਹਨਾਂ ਦਾ। ਹਾਂਜੀ, ਇਹ ਕਿੱਦਾਂ ਲੱਗ ਰਿਹਾ ਤੈਨੂੰ ਕਿ ਕਿੱਦਾਂ ਇਹ ਰੀਤ ਜਿਹੜੀ ਚੱਲਦੀ ਆ ਰਹੀ ਆ, ਇਹ ਕਦੋਂ ਤੋਂ ਸ਼ੁਰੂਆਤ ਹੋਈ ਇਸ ਚੀਜ਼?
ਇਹਨਾਂ ਦੀ ਜੀ ਆਪਣਾ ਮਤਲਬ ਡੈਡੀ ਜੀ ਇਹਨਾਂ ਦੇ ਜਿਹੜੇ ਸੀ ਪਹਿਲਾਂ, ਉਹ ਸਨ ਜੀ, ਠੀਕ ਹੈ ਜੀ, ਉਹ ਤਪ ਕਰਦੇ ਹੁੰਦੇ ਸੀ, ਇੱਦਾਂ ਧੂਣੇ ਲਾਉਣੇ ਤੇ ਮੁੜ ਕੇ ਇਹ ਵੀ ਪੜ੍ਹਦੇ ਹੁੰਦੇ ਸੀ।
ਜੀ ਜੀ
ਇਹ ਪੜ੍ਹਦਿਆਂ ਪੜ੍ਹਦਿਆਂ ਬਾਬਾ ਜੀ ਦੀ ਲਗਨ ਲੱਗ ਗਈ। ਇਹਨਾਂ ਨੇ ਗਿਆਰਾਂ ਬਾਰਾਂ ਸਾਲ ਰੋਟੀ ਨਹੀਂ ਖਾਧੀ, ਸਿਰਫ ਦੁੱਧ ਦੇ ਸਿਰ ਤੇ ਹੀ ਚੱਲਦੇ ਰਹੇ। ਫਿਰ ਇਹਨਾਂ ਦੇ ਡੈ- ਕਰਦਿਆਂ ਕਰਦਿਆਂ ਜਿੱਦਾਂ ਇਹਨਾਂ ਦੇ ਡ- ਪਿਤਾ ਜੀ ਕਰਦੇ, ਗੁਰੂ ਨੇ ਆਪ ਉਹ ਉਹਨਾਂ ਨਾਲ ਸਿੱਖਦੇ ਰਹੇ, ਭਗਤੀ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ, ਤੇ ਬਚਪਨ ਹੀ ਇਹਨਾਂ ਦਾ ਇਦਾਂ ਬੀਤ ਗਿਆ ਜੀ। ਪਿੰਡ ਦੇ ਵਿੱਚ ਕੋਈ ਬਿਮਾਰ ਸ਼ਮਾਰ, ਕੋਈ ਉੱਦਾਂ ਦੀ ਗੱਲਬਾਤ ਹੋ ਜੇ, ਇਹਨਾਂ ਕੋ ਆਜੋ ਫਰਕ ਪੈ ਜਾਂਦਾ ਜੀ। ਤਪ ਕਰਦੇ ਆ, ਵੇਖੋ ਤੁਹਾਡੇ ਸਾਹਮਣੇ ਤਪ ਕਰਨ ਦੇ, ਨੰਗੀ ਪੈਰੀ ਨਹੀਂ ਖਲੋਤਾ ਜਾਣ ਡਿਆ। ਸਭ ਕਰੇ ਕਰਾਏ ਆਪੇ ਆਪ ਮਾਲਕ ਕਰਾਉਣ ਡਿਆ ਜੀ। ਬਾਕੀ ਸੰਯੋਗ ਬਹੁਤ ਆ ਪਿੰਡ ਦਾ, ਨਗਰ ਖੇੜੇ ਦਾ, ਸਾਰਾ ਪਿੰਡ ਬਹੁਤ ਮਤਲਬ ਇਹਨਾਂ ਤੋਂ ਪ੍ਰਭਾਵਿਤ ਆ, ਸੇਵਾ ਕਰਦੇ ਆ। ਦੀਨ ਦੁਖੀਆਂ ਦਾ ਜੋ ਵੀ ਇੱਥੇ ਆਉਂਦਾ ਵਾ, ਸੱਚੇ ਮਨ ਨਾਲ ਸਾਰਿਆਂ ਦੀ ਆਸ ਮੁਰਾਦ ਪੂਰੀ ਹੁੰਦੀ ਹੈ। ਅਸੀਂ ਜੋ ਮੰਗਦੇ ਆ ਮਿਲਦਾ ਜੀ। ਹਾਂਜੀ, ਪਿੰਡ ਵਾਸੀ ਪੁੱਛ ਲਓ ਜਿਹਨੂੰ ਸਾਰਿਆਂ ਨੂੰ।
ਇਹ ਕਿੰਨਾ ਕੁ ਚਿਰ ਹੋ ਗਿਆ ਜਿੱਦਾਂ ਇਹ ਤਪ ਕਰ ਰਹੇ ਆ, ਅੱਜ ਜਿਹੜਾ ਇਹ ਕਿੰਨੀ ਵਾਰ ਤਪ ਜਿਹੜਾ ਇਹ ਕੀਤਾ ਜਾ ਰਿਹਾ?
ਇਹਦਾ ਤੇ ਜੀ ਗਿਣਤੀ ਨਹੀਂ ਕਰ ਸਕਦੇ, ਹਰ ਸਾਲ ਲੱਗਦਾ ਵਾ, ਹਰ ਸਾਲ। ਪਿਛਲੀ ਵਾਰੀ ਉਹ ਖੇਤ 'ਚ ਸੀ, ਐਤਕੀ ਇੱਥੇ ਆ ਗਿਆ। ਉਹ ਖੇਤ ਉਹਨਾਂ ਨੇ ਠੇਕੇ ਤੇ ਦੇ ਦਿੱਤਾ, ਐਤਕੀ ਉਹਨਾਂ ਨੇ ਕਿਹਾ ਇੱਥੇ ਲਾ ਲਓ। ਇੱਕੀ ਦਿਨ ਦਾ ਧੂੰਆਂ ਵਾ ਤੇ ਹਰ ਵਾਰੀ ਤਪ ਕਰਦੇ ਆ ਜੀ। ਬਾਕੀ ਜਿਹੜੇ ਅੰਦਰ ਦਾ ਧੂੰਆਂ ਇੱਕੀ ਦਿਨ ਦਾ, ਇਕਤਾਲੀ ਦਿਨ ਦਾ, ਬਾਹਰ ਨਹੀਂ ਨਿਕਲਣਾ, ਉਹ ਵੱਖਰਾ ਲਾਉਂਦੇ ਆ, ਕਿਸੇ ਦੇ ਮੱਥੇ ਨਹੀਂ ਲੱਗਣਾ। ਹਾਂ, ਇਹ ਹੁਣ ਇੱਕੀ ਦਿਨ ਦਾ ਜੀ। ਹੁਣ ਸੰਗਤ ਨੇ ਸਾਰੀ ਨੇ ਚਲੇ ਜਾਣਾ ਵਾ। ਇੱਕ ਅੱਧਾ ਬੰਦਾ ਰਹਿ ਜੂ, ਕਿਤੇ ਸੁਰਤੀ ਖੁੱਲ ਜਾਏ ਤੇ ਪਾਣੀ ਪੂਣੀ ਜੇ ਮੰਗਿਆ ਤੇ ਦੇ ਦੇਣਾ, ਨਹੀਂ ਤੇ ਨਹੀਂ।
ਤੇ ਨਹੀਂ, ਇਸ ਦੌਰਾਨ ਕਿੱਦਾਂ ਅੰਨ ਵੀ ਗ੍ਰਹਿਣ ਕਰਦੇ ਕਿ ਨਹੀਂ?
ਕੱਚੀ ਲੱਸੀ ਪੀਂਦੇ ਆ ਜੀ ਸ਼ਾਮ ਨੂੰ।
ਠੀਕ ਹੈ।
ਤੇ ਜੇ ਭੁੱਖ ਲੱਗੀ ਤੇ ਰੋਟੀ ਖਾ ਲੈਣੀ,
ਹੂੰ ਹੂੰ
ਫਰੂਟ ਵਗੈਰਾ।
ਤੇ ਜਾਂ ਫਰੂਟ ਫਰਾਟ ਖਾ ਲੈਣਾ।
ਹੂੰ ਹੂੰ
ਬਸ ਇੱਦਾਂ ਹੀ ਚੱਲਣਾ ਹੁਣ ਕੱਚੀ ਲੱਸੀ ਦੇ ਸਹਾਰੇ। ਜਾਂ ਪਿੰਡ ਚੋਂ ਕਿਤੇ ਕੋਈ ਆ ਗਿਆ ਸੰਗਤ ਦਾ ਬੰਦਾ, ਲੱਸੀ ਲੈ ਆਇਆ, ਜਿਹੜੀ ਆਮ ਅਸੀਂ ਮੱਝਾਂ ਦੀ ਜਾਂ ਗਾਈਆਂ ਦੀ ਰਿੜਕਦੇ ਆ, ਉਹ ਲੈ ਆਉਣੀ ਸੰਗਤ ਨੇ।
ਹੂੰ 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 ਹੂੰ
ਜਿੰਨੇ ਵੀ ਆਉਣਾ ਉੱਥੇ ਮੰਦਰ ਚੜਾ ਦੇਣੀ ਆ।
ਹੂੰ।
ਸ਼ਾਮ ਨੂੰ ਜਦੋਂ ਇਹਨਾਂ ਨੇ ਪੰਜ ਵਜੇ ਉੱਠਣਾ, ਫੇਰ ਪੀਣੀ।
ਨਹੀਂ, ਜਿਵੇਂ ਕਿ ਪ੍ਰਸ਼ਾਸਨ ਵੱਲੋਂ ਇੱਕ ਅਲਰਟ ਜਾਰੀ ਕੀਤਾ ਗਿਆ, ਜਿਸ ਦੌਰਾਨ ਇਹ ਤਕਰੀਬਨ ਸਕੂਲ ਵੀ ਜਿਹੜੇ ਹੈਗੇ ਆ ਧਾਰਮਿਕ ਆਪਣੇ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਸੰਸਥਾਵਾਂ ਬੰਦ ਕਰਤੀਆਂ ਗਈਆਂ, ਤੇ ਉਹ ਇੱਕ ਭਰ ਗਰਮੀ ਨੂੰ ਦੇਖਦੇ ਹੋਏ ਕਿ ਐਤਕੀ ਇਸ ਵਾਰ ਜਿਹੜੀ ਸਭ ਤੋਂ ਜ਼ਿਆਦਾ ਗਰਮੀ ਪੈ ਰਹੀ ਆ, ਤੇ ਇਹੋ ਜਿਹੇ ਮਾਹੌਲ ਦੇ ਵਿੱਚ ਇੱਕ ਤਪ ਦੇ ਉੱਤੇ ਬਹਿਣਾ, ਤੇ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਸਮੱਸਿਆ ਤਾਂ ਨਹੀਂ ਆਵੇਗੀ?
ਹਾਂਜੀ, ਸਮੱਸਿਆ ਸਮੁੱਸਿਆ ਕੋਈ ਨਹੀਂ, ਤੁਹਾਨੂੰ ਦੱਸਿਆ ਵੀ ਕਰੇ ਕਰਾਏ ਆਪੇ ਆਪ ਤੇ ਮਾਨਸ ਦੇ ਕੇ ਕੁਛ ਨਾ ਹੱਥ। ਜਦੋਂ ਬਹਿ ਗਏ ਆ ਉਹਨਾਂ ਨੂੰ ਕੀ ਪਤਾ ਕਿਹੜਾ ਏਸੀ ਲੱਗ ਜਾਣਾ।
ਹੂੰ
ਸਾਧੂ ਬੋਲੇ ਸਹਿ ਸੁਭਾਅ, ਸਾਧੂ ਦਾ ਬੋਲਿਆ ਵਿਰਥਾ ਨਾ ਜਾ। ਇਹ ਤੇ ਪਰਮਾਤਮਾ ਵਾ, ਜਦੋਂ ਲੱਗ ਗਈ ਤੇ ਫੇਰ ਜਦੋਂ ਖੁੱਲੀ ਤੇ ਫੇਰ ਹੀ ਪਤਾ ਲੱਗਣਾ ਬੈਠੇ ਆ।
ਹੂੰ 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 ਹੂੰ
ਇਹ ਕਰੇ ਕਰਾਏ ਆਪੇ ਆਪ ਆ, ਮਾਲਕ ਕਰਾਉਣ ਡਿਆ ਜੀ, ਬੰਦੇ ਦੇ ਹੱਥ ਬਸ ਕੱਖ।
ਹੂੰ ਹੂੰ। ਇਹ ਤੁਸੀਂ ਵੀ ਨਗਰ ਦੇ ਹੋ, ਪਿੰਡ ਦੇ ਹੋ?
ਨਹੀਂ ਜੀ, ਅਸੀਂ ਦਸੂਹੇ ਤੋਂ ਹੈ ਜੀ।
ਤੁਸੀਂ ਦਸੂਹੇ ਤੋਂ ਆਏ ਆ, ਤੇ ਪਹਿਲੀ ਵਾਰੀ ਇੱਥੇ ਆਏ ਜਾਂ ਪਹਿਲਾਂ ਵੀ ਆਉਂਦੇ ਰਹੇ?
ਹਾਂਜੀ। ਨਹੀਂ ਜੀ, ਅਸੀਂ ਸ਼ੁਰੂ ਤੋਂ ਇੱਥੇ ਆਉਂਦੇ, ਬਚਪਨ ਤੋਂ ਇੱਥੇ ਆਉਂਦੇ ਆ।
ਬਚਪਨ। ਅੱਛਾ ਅੱਛਾ, ਤੁਸੀਂ ਵੀ ਇਸ ਜਗ੍ਹਾ ਨੂੰ ਮੰਨਦੇ ਹੋ ਨਾ?
ਹਾਂਜੀ। ਹਾਂਜੀ, ਅਸੀਂ ਵੀ ਇਸੇ ਜਗ੍ਹਾ ਤੋਂ, ਸਾਡੇ ਮਾਤਾ ਪਿਤਾ ਵੀ ਇੱਥੇ ਮੰਨਦੇ, ਅਸੀਂ ਵੀ ਇੱਥੇ ਮੰਨਦੇ।
ਤੇ ਕੀ ਲੱਗਦਾ ਜਿਹੜਾ ਕਿ ਅੱਜ ਦਾ ਇਹ ਇੱਕ ਬਹੁਤ ਹੈਰਾਨੀਜਨਕ ਚੀਜ਼ ਹੈ ਕਿ ਇੰਨੀ ਭਰ ਗਰਮੀ ਦੇ ਵਿੱਚ ਬਹਿਣਾ ਜਿੱਥੇ ਖੜੇ ਨਹੀਂ ਹੋ ਹੁੰਦਾ?
ਇਹ ਤਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੋ ਰਿਹਾ ਜੀ। ਜਿਨ੍ਹਾਂ ਨੂੰ ਇਹ ਸ਼ੁਰੂ ਤੋਂ ਮੰਨਦੇ ਆ ਰਹੇ ਨੇ, ਉਹਨਾਂ ਦੀ ਛਤਰ ਛਾਇਆ ਦੇ ਥੱਲੇ ਸਭ ਕੁਝ ਚੱਲ ਰਿਹਾ ਜੀ, ਤੇ ਉਹਨਾਂ ਦੇ ਨਾਲ ਹੀ ਚੱਲ ਰਿਹਾ।
ਹੂੰ ਠੀਕ ਹੈ, ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਦੇ ਬਾਰੇ ਵੀ ਜਿਹੜਾ ਕਿ ਇੱਕ ਪਿੰਡ ਦੇ ਵਿੱਚ ਇੱਦਾਂ ਦੇ ਮਹਾਂਪੁਰਸ਼ ਜਿਹੜੇ ਉਹਨਾਂ ਦਾ ਜਨਮ ਲੈਣਾ ਔਰ ਪਿੰਡ ਲਈ ਵੀ ਇੱਕ ਮਾਣ ਵਾਲੀ ਗੱਲ?
ਮਹਾਰਾਜ, ਸਾਡੇ ਕੋਲ ਤਾਂ ਇਹਨਾਂ ਵਾਸਤੇ ਕਹਿਣ ਨੂੰ ਕੋਈ ਲਫ਼ਜ਼ ਹੀ ਕੋਈ ਨਹੀਂ ਆ। ਜਿਹੜਾ ਜੇ ਉਹ ਕਰਦੇ ਆ ਨਾ, ਉਹ ਕੋਈ ਨਹੀਂ ਕਰ ਸਕਦਾ।
ਹੂੰ
ਉਹ ਤਾਂ ਬਾਬਾ ਕਰਾਉਂਦਾ ਤੇ ਕਰਦੇ ਆ।
ਹੂੰ
ਮੈਂ ਬਚਪਨ ਤੋਂ, ਮੈਂ ਸੋਲਾਂ ਕੁ ਸਾਲ ਦੀ ਉਮਰ ਦਾ ਹੋਣਾ ਜਦੋਂ ਦਾ ਇਹਨਾਂ ਦੇ, ਪਹਿਲਾਂ ਇਹਨਾਂ ਦੇ ਬਾਪੂ ਹੁਣਾਂ ਦੇ ਨਾਲ ਤੁਰ ਕੇ ਜਾਂਦੇ ਸੀ ਬਾਬੇ ਦੇ, ਹੁਣ ਇਹਨਾਂ ਦੇ ਲੜ ਲੱਗੇ ਆ, ਸੋਲਾਂ ਸਤਾਰਾਂ ਸਾਲ ਹੋ ਗਏ, ਬਸ ਇੱਦਾਂ ਹੀ ਚੱਲਿਆ ਹੁੰਦਾ।
ਹੂੰ ਹੂੰ
ਬਹੁਤ ਕਿਰਪਾ ਬਾਬਾ ਜੀ ਦੀ, ਬਹੁਤ ਵਧੀਆ।
ਠੀਕ ਹੈ। ਤੇ ਬਾਬਾ ਬਾਬਾ ਜੀ ਦਾ ਨਾਂ ਨਹੀਂ ਕਿਸੇ ਨੇ ਲਿਆ ਕਿ ਬਾਬਾ ਜੀ ਦਾ ਨਾਮ ਕੀ ਹੈ?
ਅਸੀਂ ਤਾਂ ਬਾਬਾ ਮੀਰ ਸਿੰਘ ਜੀ, ਪਿੰਡ ਕਾਲਰਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਕਾਫੀ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਪਿੰਡ ਵਾਸੀ ਆ ਉਹਨਾਂ ਦੇ ਵੀ ਵਿਚਾਰ ਜਿਹੜੇ ਆਪੋ ਆਪਣੇ ਬਾਬਾ ਮੀਰ ਸਿੰਘ ਜੀ ਜਿਹੜੇ ਉਹਨਾਂ ਦਾ ਕਾਫੀ ਕਿਰਪਾ ਦੱਸੀ ਜਾ ਰਹੀ ਹੈ, ਔਰ ਅਜਿਹੀ ਗਰਮੀ ਦੇ ਵਿੱਚ ਇਹ ਧੂਏ ਦੇ ਵਿੱਚ ਬੈਠਣਾ ਔਰ ਅੱਗ ਦੇ ਸੇਕ ਦੇ ਵਿੱਚ ਉਸ ਨੂੰ ਸਹਿਣ ਕਰਨਾ, ਇਹ ਕੋਈ ਆਮ ਇਨਸਾਨ ਦੀ ਗੱਲ ਨਹੀਂ ਹੈ। ਇਹ ਕਿਤੇ ਨਾ ਕਿਤੇ ਕੋਈ ਰੂਹਾਨੀ ਚੀਜ਼, ਕੋਈ ਰੂਹਾਨੀ ਸ਼ਕਤੀ ਜਿਹੜੀ ਆ ਇਹ ਜਿਸ ਨੂੰ ਇੱਕ ਆਸਰਾ ਦਿੰਦੀ ਹੋਵੇ, ਓਟ ਆਸਰਾ ਦਿੰਦੀ ਹੋਵੇ, ਉਹੀ ਇਸ ਚੀਜ਼ ਦੇ ਉੱਤੇ ਪੂਰੀ ਤਰ੍ਹਾਂ ਖਰਾ ਉਤਰ ਸਕਦਾ ਹੈ। ਸੋ ਮੈਂ ਹਰਦਿੰਦਰਦੀਪ, ਕੈਮਰਾ ਪਰਸਨ ਪ੍ਰਭਜੋਤ ਦੇ ਨਾਲ ਗੜ੍ਹਦੀਵਾਲਾ।